ਲਗਾਤਾਰ ਜਿਹੜੀਆਂ ਭਾਰਤੀ ਜਨਤਾ ਪਾਰਟੀ ਵੱਲੋਂ ਦਿੱਤੀਆਂ ਜਾ ਰਹੀਆਂ, ਚਾਹੇ ਦਸ ਹਜ਼ਾਰ ਰੁਪਇਆ ਰੇਹੜੀ ਫੜੀ ਵਾਲਿਆਂ ਲਈ ਆ, ਚਾਹੇ ਐਸਸੀ ਕੋਟੇ ਦੇ ਲਈ ਆ, ਵੀ ਹੋਰ ਵੀ ਬਹੁਤ ਸਾਰੀਆਂ ਸਹੂਲਤਾਂ ਮਿਲਣ।
ਜਿਹੜੀ ਇਹ ਵੈਨ ਲਾਈ ਗਈ ਆ, ਇਹ ਸਾਰੀਆਂ ਨੂੰ ਜਾਗਰੂਕ ਕਰਨ ਵਾਸਤੇ ਲਾਈ ਗਈ ਆ, ਜਿਨ੍ਹਾਂ ਰੇੜਾ ਰੇਹੜੀ ਫੜੀਆਂ ਵਾਲਿਆਂ ਦੇ ਲੋਨ ਦੀ, ਠੀਕ ਹੈ ਜੀ, ਉਹਨਾਂ ਨੂੰ ਅੱਜ ਦਸ ਹਜ਼ਾਰ ਤੋਂ ਸਟਾਰਟ ਲੋਨ ਆ।
ਅੱਛਾ, ਹੋਰ ਕਿਹੜੀਆਂ ਸਕੀਮਾਂ ਦਿੱਤੀਆਂ ਜਾ ਰਹੀਆਂ ਇੱਥੇ?
ਆਯੁਸ਼ਮਾਨ ਕਾਰਡ।
ਅੱਛਾ ਜੀ।
ਹਾਂਜੀ, ਈਸ਼ਰਮ ਕਾਰਡ ਤੇ ਜਿਹੜੀਆਂ ਵੀ ਸਕੀਮਾਂ ਆ, ਜਿੱਦਾਂ ਅਯੋਧਿਆ ਟ੍ਰੇਨ ਜਾ ਰਹੀ ਆ, ਉਹਨਾਂ ਵਾਸਤੇ ਫਰੀ ਟਿਕਟਾਂ ਬੁੱਕ ਹੁੰਦੀਆਂ।
ਤੁਹਾਡਾ ਦਫ਼ਤਰ ਕਿਹੜੀ ਜਗ੍ਹਾ?
ਅਮਰਜੀਤ ਕਲੋਨੀ, ਗਲੀ ਨੰਬਰ ਗਿਆਰਾਂ।
ਕਿਵੇਂ ਦੇਖਦੇ ਆ ਜਿਹੜੀਆਂ ਸਹੂਲਤਾਂ ਦਿੱਤੀਆਂ ਜਾ ਰਹੀਆਂ, ਆਉਣ ਵਾਲੀ ਦੋ ਹਜ਼ਾਰ ਚੌਵੀ ਆ, ਉਹਦੇ ਕਰਕੇ ਦਿੱਤੀਆਂ ਜਾ ਰਹੀਆਂ ਕਿ ਪਹਿਲੇ ਵੀ ਦਿੱਤੀਆਂ ਜਾ ਰਹੀਆਂ?
ਨਹੀਂ ਸਰ, ਪਹਿਲਾਂ ਵੀ ਦਿੱਤੀਆਂ ਜਾ ਰਹੀਆਂ ਸੀ।
ਅੱਛਾ।
ਆਉਣ ਵਾਲੀ ਜਿਹੜੀ ਹਾਂਜੀ।
ਹਾਂਜੀ। ਕਿਆ ਕਹਿਣਾ ਚਾਹੁੰਦੇ ਆ ਜਿਹੜੀਆਂ ਸ਼੍ਰੀ ਨਰਿੰਦਰ ਮੋਦੀ ਜੀ ਵੱਲੋਂ?
ਮੈਂ ਸਾਰਿਆਂ ਨੂੰ ਮੰਨ ਕੇ ਅਪੀਲ ਕਰਨਾ ਚਾਹੁੰਦਾ ਕਿ ਜਿੰਨੇ ਵੀ ਕੋਈ ਜ਼ਿਆਦਾ ਜਾਣਕਾਰੀ ਲੈਣੀ ਆ, ਮੇਰੇ ਬੀਜੇਪੀ ਦੇ ਆਫਿਸ ਆ ਜਾਣ, ਅਮਰਜੀਤ ਕਲੋਨੀ, ਗਿਆਰਾਂ ਨੰਬਰ ਗਲੀ, ਤੇ ਜੋ ਵੀ ਸਕੀਮਾਂ ਦੇ ਲਾਭ ਉੱਥੇ ਮਿਲ ਜਾਣ।
ਜਿੱਦਾਂ ਬਾਈ ਜਨਵਰੀ ਨੂੰ ਲੋਕ ਅਯੋਧਿਆ ਜਾ ਰਹੇ ਆ, ਉਹਦੇ ਵਾਸਤੇ ਤੁਹਾਡੇ ਵੱਲੋਂ ਕੀ ਉਪਰਾਲਾ?
ਹਾਂਜੀ, ਜਿਹੜੀ ਅਯੋਧਿਆ ਜਾ ਰਹੀ ਆ ਟੀਮ, ਠੀਕ ਹੈ ਜੀ, ਉਹਨਾਂ ਨੂੰ ਸਾਰਿਆਂ ਨੂੰ ਮੇਰਾ ਮੈਸੇਜ ਇਹ ਹੈ ਕਿ ਆਧਾਰ ਕਾਰਡ, ਆਪਣਾ ਮੋਬਾਈਲ ਨੰਬਰ, ਠੀਕ ਹੈ ਜੀ, ਉਹ ਆ ਕੇ ਆਪਾਂ ਨੂੰ ਉੱਥੇ ਦੇ ਜਾਣ ਦਫ਼ਤਰ, ਉਹਨਾਂ ਦੀਆਂ ਟਿਕਟਾਂ ਫ੍ਰੀ ਬੁੱਕ ਕੀਤੀਆਂ ਜਾਣਗੀਆਂ।
ਕਿੰਨੀ ਤਰੀਕ ਤੋਂ ਕਿੰਨੀ ਤਰੀਕ ਤੱਕ ਬੁੱਕ ਆ ਟਿਕਟਾਂ? ਕਿੰਨੀ ਤਰੀਕ ਤੋਂ ਕਿੰਨੀ ਤਰੀਕ ਤੱਕ ਬੁੱਕ ਕੀਤੀਆਂ?
ਸਰ, ਟਿਕਟਾਂ ਤਾਂ ਸ਼ੁਰੂ ਆ ਜੀ, ਜਦੋਂ ਮਰਜ਼ੀ ਆਣ, ਬੁੱਕ ਕਰਾ ਦਾਂਗੇ ਬਾਈ ਤਰੀਕ ਤੱਕ।
ਤੇ ਤੁਹਾਡੇ ਦਫ਼ਤਰ ਕੈਂਪ ਵੀ ਲਗਾਏ ਹੋਏ ਕੋਈ?
ਹਾਂਜੀ ਸਰ, ਇਸ ਟਾਈਮ ਕੈਂਪ ਚੱਲ ਰਿਹਾ ਜੀ, ਆਧਾਰ ਕਾਰਡ ਦਾ ਕੈਂਪ ਲੱਗਿਆ ਹੋਇਆ, ਫ੍ਰੀ ਗੈਸ ਸਿਲੰਡਰ ਵਾਲਾ ਫਾਰਮ ਆ ਜਿਹੜਾ, ਉਹ ਭਰਦੇ ਪਏ ਆ।
ਸਰਕਾਰ ਵੱਲੋਂ ਵਿਕਸਿਤ ਭਾਰਤ ਸੰਕਲਪ ਯਾਤਰਾ, ਜਿਹਦੇ ਤਹਿਤ ਤੇ ਵੈਨ ਸਾਡੇ ਇੱਥੇ ਲੁਧਿਆਣਾ ਸ਼ਹਿਰ ਦੇ ਵਿੱਚ ਆਈ ਹੋਈ ਆ। ਤਾਂ ਅਸੀਂ ਇਹਦੇ ਵਿੱਚ ਇਹ ਆ ਵੀ ਜਿਵੇਂ ਅਲੱਗ-ਅਲੱਗ ਸਰਕਾਰ ਦੀਆਂ ਜਿਹੜੀਆਂ ਸਕੀਮਾਂ ਨੇ, ਉਹਦੇ ਬਾਰੇ ਲੋਕਾਂ ਨੂੰ ਅਵੇਅਰਨੈਸ ਕੀਤਾ ਜਾ ਰਿਹਾ ਵਾ। ਤਾਂ ਇੱਥੇ ਅਸੀਂ ਇੱਕ ਕੈਂਪ ਵੀ ਲਗਾਉਂਦੇ ਆ, ਜਿਹਦੇ ਵਿੱਚ ਅਸੀਂ ਲੋਕਾਂ ਨੂੰ ਜਿਹੜਾ ਵੈਨ ਦੇ ਉੱਤੇ ਤਾਂ ਨਾਲ ਦੱਸਿਆ ਹੀ ਜਾ ਰਿਹਾ ਵਾ, ਤਾਂ ਅਸੀਂ ਇੱਥੇ ਬੈਠ ਕੇ ਵੀ ਉਹਨਾਂ ਨੂੰ ਗਾਈਡ ਕਰਦੇ ਆ ਵੀ ਉਹ ਸਕੀਮਾਂ ਦਾ ਕਿੱਦਾਂ ਲਾਭ ਲੈ ਸਕਦੇ ਆ।
ਜਿਹੜੀ ਤੁਹਾਡੀ ਸਮੁੱਚੀ ਟੀਮ ਅੱਜ ਪਹੁੰਚੀ ਹੋਈ ਆ, ਕਿਹੜੀ ਜਗ੍ਹਾ ਤੋਂ ਆਈ ਹੋਈ ਆ?
ਆ ਸਰ, ਇਹ ਜਿਹੜੀ ਅੱਜ ਸਾਡੀ ਟੀਮ ਹੈਗੀ ਆ, ਇਹ ਨਗਰ ਨਿਗਮ ਲੁਧਿਆਣਾ ਤੋਂ ਆਈ ਹੋਈ ਆ। ਤਾਂ ਇਹਦੇ ਵਿੱਚ ਅਸੀਂ ਜਿਵੇਂ ਪੀਐਮ ਸਵੈਨਿਧੀ ਬਾਰੇ ਜਿਹੜੇ ਦਸ ਹਜ਼ਾਰ ਦਾ ਰੇਹੜੀ ਫੜੀ ਦਾ ਲੋਨ ਆ, ਅਸੀਂ ਉਹ ਅਪਲਾਈ ਕਰਵਾ ਰਹੇ ਆ ਤੇ ਲੋਕਾਂ ਨੂੰ ਉਹਦੇ ਬਾਰੇ ਜਾਣਕਾਰੀ ਦੇ ਰਹੇ ਆ ਵੀ ਜਦੋਂ ਲੋਨ ਅਪਲਾਈ ਹੋ ਗਿਆ ਤਾਂ ਉਹ ਆਪਣਾ ਬੈਂਕ ਦੇ ਵਿੱਚ, ਬ੍ਰਾਂਚਾਂ ਦੇ ਵਿੱਚ ਜਾਣ ਤੇ ਆਪਣਾ ਲੋਨ ਲੈਣ ਉੱਥੋਂ। ਇਸ ਤੋਂ ਬਿਨਾਂ ਜਿਹੜੀ ਪ੍ਰਧਾਨ ਮੰਤਰੀ ਆਵਾਸ ਯੋਜਨਾ ਵਾ, ਉਹਦੇ ਲਈ ਵੀ ਅਸੀਂ ਇੱਕ ਆਪਣਾ ਟੀਮ ਮੈਂਬਰ ਦੇ ਬਿਠਾਏ ਹੋਏ ਨੇ ਤੇ ਉਹਦੇ ਬਾਰੇ ਵੀ ਲੋਕਾਂ ਨੂੰ ਜਾਣਕਾਰੀ ਦਿੱਤੀ ਜਾ ਰਹੀ ਹੈ।
ਜਿਵੇਂ ਤੁਹਾਡੀ ਵੈਨ ਆ ਅੱਜ ਰਾਹੋਂ ਰੋਡ ਤੇ ਪਹੁੰਚੀ ਆ, ਨੈਕਸਟ ਟਾਈਮ ਕਿਤੇ ਹੋਰ ਜਗ੍ਹਾ ਜਾਣੀ ਆ, ਇਹਦੇ ਬਾਰੇ ਆਮ ਪਬਲਿਕ ਤੇ ਲੋਕਾਂ ਨੂੰ ਕਿੱਦਾਂ ਪਤਾ ਲੱਗਦਾ?
ਜੀ। ਆ ਸਰ, ਇੱਕ ਇਹ ਸਾਡਾ ਇੱਕ ਮਿਨਿਸਟਰੀ ਵੱਲੋਂ ਸਾਨੂੰ ਇੱਕ ਰੂਟ ਪਲਾਨ ਬਣਾਇਆ ਗਿਆ ਵਾ, ਜਿਹਦੇ ਤਹਿਤ ਅਸੀਂ ਅਲੱਗ-ਅਲੱਗ ਲੋਕੇਸ਼ਨ ਦੇ ਉੱਤੇ ਪਹੁੰਚਦੇ ਹਾਂ। ਜਿਵੇਂ ਸਾਡਾ ਹਰ ਡੇਲੀ ਦੇ ਅਸੀਂ ਤਿੰਨ ਕੈਂਪ ਨੇਗੇ, ਯਾਨੀ ਕਿ ਅਸੀਂ ਪੂਰੇ ਲੁਧਿਆਣੇ ਨੂੰ ਕਵਰ ਕਰਨਾ ਅਲੱਗ-ਅਲੱਗ ਲੋਕੇਸ਼ਨਾਂ ਤੇ ਜਾ ਕੇ। ਤਾਂ ਇਹ ਜਿਹੜਾ ਰੂਟ ਪਲਾਨ ਹੈ, ਇਹ ਸਾਡੇ ਕੋਲੇ ਆ ਚੁੱਕਿਆ ਵਾ ਤੇ ਅਸੀਂ ਅਸੀਂ ਕਾਫੀ ਲੋਕਾਂ ਨੂੰ ਇਹ ਸ਼ੇਅਰ ਵੀ ਕਰ ਚੁੱਕੇ ਹਾਂ ਵੀ ਉਹ ਰੂਟ ਪਲਾਨ ਦੇ ਅਕੋਰਡਿੰਗ ਉਹਨਾਂ ਦੀ ਜਿਹੜੀ ਇਨਫੋਰਮੇਸ਼ਨ ਆ ਲੋਕਾਂ ਤੱਕ ਪਹੁੰਚ ਸਕੇ। ਬਾਕੀ ਨਿਊਜ਼ਪੇਪਰ ਵਗੈਰਾ ਦੇ ਵਿੱਚ ਵੀ ਅਸੀਂ ਇਹਦੀ ਥੋੜ੍ਹੀ ਬਹੁਤੀ ਐਡਵਰਟਾਈਜ਼ਮੈਂਟ ਕਰਵਾਈ ਸੀਗੀ ਤਾਂ ਕਿ ਲੋਕਾਂ ਨੂੰ ਪਤਾ ਲੱਗੇ ਵੀ ਇੱਦਾਂ ਦੀ ਕੁਝ ਵੈਨ ਸ਼ਹਿਰ ਦੇ ਵਿੱਚ ਆਈ ਹੋਈ ਆ, ਜਿਹੜੇ ਲੋਕਾਂ ਨੂੰ ਇਸ ਸਰਕਾਰੀ ਸਕੀਮਾਂ ਦੀ ਜਾਣਕਾਰੀ ਦੇ ਰਹੀ ਹੈ।
ਜਿਵੇਂ ਤੁਸੀਂ ਫਾਰਮ ਭਰ ਦਿੰਦੇ ਆ, ਫਾਰਮ ਭਰਨ ਤੋਂ ਬਾਅਦ ਇਹਦੀ ਕੋਈ ਵੈਰੀਫਿਕੇਸ਼ਨ ਵਗੈਰਾ ਵੀ ਹੁੰਦੀ ਆ ਜਾਂ ਨਾਲ ਦੀ ਨਾਲ ਫਾਰਮ ਭਰਨ ਤੋਂ ਬਾਅਦ ਇਹਦਾ ਕੋਈ ਰਿਜ਼ਲਟ?
ਸਰ, ਵੈਸੇ ਇਹ ਹੁੰਦਾ ਵੀ ਅਸੀਂ ਸਾਡੇ ਨਾਲ ਬੈਂਕਰਸ ਵੀ ਬੈਠਦੇ ਨੇ ਆ ਕੇ, ਜਿਵੇਂ ਉਹ ਜੇ ਤਾਂ ਉਸ, ਕਿਉਂਕਿ ਹੁਣ ਸਾਡੇ ਕੋਲ ਜਿਹੜੇ ਲੋਕ ਆਉਂਦੇ ਨੇ ਉਹ ਸਾ- ਅਲੱਗ-ਅਲੱਗ ਬੈਂਕਸ ਤੋਂ ਹੁੰਦੇ ਨੇ, ਇਸ ਕਰਕੇ ਨਾਲ ਦੀ ਨਾਲ ਜਿਹੜਾ ਪ੍ਰੋਸੈਸ ਨਹੀਂ ਕੰਪਲੀਟ ਹੋ ਪਾਉਂਦਾ। ਇਹ ਆ ਵੀ ਅਸੀਂ ਜਿਹੜੇ ਉਹਨਾਂ ਦੀ ਰਜਿਸਟ੍ਰੇਸ਼ਨ ਵਾਲਾ ਪ੍ਰੋਸੈਸ ਕੰਪਲੀਟ ਕਰ ਦਿੰਦੇ ਆ, ਬਾਕੀ ਜਿਹੜਾ ਲੋਨ ਉਹਨਾਂ ਨੇ ਲੈਣਾ ਵਾ, ਉਹ ਜਿਹੜੀ ਫਾਰਮੈਲਿਟੀ ਉਹ ਬੈਂਕ ਦੇ ਵਿੱਚ ਜਾ ਕੇ ਕੰਪਲੀਟ ਕਰ ਲੈਂਦੇ ਆ।
ਅਗਰ ਕਿਸੇ ਨੇ ਦੁਬਾਰਾ ਤੋਂ ਇਹਦੇ ਬਾਰੇ ਜਾਣਕਾਰੀ ਲੈਣਾ ਹੋਵੇ, ਤੁਹਾਡੇ ਕੋਲ ਮਿਲਣਾ ਹੋਵੇ, ਕਿਹੜੀ ਜਗ੍ਹਾ ਆਫਿਸ ਆ ਤੇ ਕਿਵੇਂ ਹੋ ਸਕਦਾ?
ਆ ਸਰ, ਜਿਵੇਂ ਸਾਡਾ ਨਗਰ ਨਿਗਮ ਦਾ ਦਫ਼ਤਰ ਹੈ ਮਾਤਾ ਰਾਣੀ ਚੌਂਕ ਏ ਜ਼ੋਨ ਦੇ ਵਿੱਚ, ਚੁਹੱਤਰ ਰੂਮ ਨੰਬਰ 'ਚ, ਕਿਸੇ ਵੀ ਟਾਈਮ ਆ ਕੇ ਸਾਡੇ ਤੋਂ ਪੁੱਛ ਸਕਦੇ ਆ। ਅਸੀਂ ਬੈਠੇ ਹੁੰਦੇ ਆ, ਸਾਡੀ ਟੀਮ ਬੈਠੀ ਹੁੰਦੀ ਆ, ਤਾਂ ਉਹਨਾਂ ਨੂੰ ਅਸੀਂ ਜਾਣਕਾਰੀ ਦੇਵਾਂਗੇ। ਧੰਨਵਾਦ।
आज नरेंद्र मोदी जी की तरफ से जो बैन लगाई गई हुई है, कौन सी स्कीमें दे रहे हैं?
यहाँ पर सर जो स्कीमें लगी है पब्लिक वास्ते स्कीम लगी है, जो सहूलत आई है नरेंद्र मोदी जी की तरफ से हमारे बहनों भाइयों के लिए। यहाँ पर जो भी कोई आएगा, आप उस सुविधा के लिए आ सकते हैं। जो दस हज़ार का फार्म भरा रहा है जो नरेंद्र मोदी जी से, जो रेड़े फाड़े वालों के लिए अपनी बिजनेस वास्ते वो ले सकते हैं और अपना बिजनेस कर सकते हैं।
आपका दफ्तर कहाँ पर है?
हमारा दफ्तर ग्यारह गली नंबर अमरजीत कॉलोनी, गली नंबर ग्यारह, वहाँ बीजेपी दफ्तर है।
गैस सिलेंडर के चूल्हे के फार्म भी भरे जाते हैं?
हाँ जी।
कितने से कितना ਸਮਾਂ ਭਰते हैं? ਅੱਜ ਜਿਹੜੇ ਸ਼੍ਰੀ ਨਰਿੰਦਰ ਮੋਦੀ ਜੀ ਵੱਲੋਂ ਸਕੀਮਾਂ ਦੇ ਫਾਰਮ ਭਰੇ ਜਾ ਰਹੇ ਆ, ਕਿਹੜੇ ਕਿਹੜੇ ਭਰੇ ਜਾ ਰਹੇ ਆ?
ਸਰ, ਇੱਕ ਤਾਂ
ਚੁੱਪ ਕਰ ਦਿਓ ਆਪ। ਹਾਂਜੀ।
ਸਰ, ਇੱਕ ਤਾਂ ਦ- ਆਪਣੇ ਲੋਨ ਕੀਤੇ ਜਾ ਰਹੇ ਨੇ ਦਸ ਤੋਂ ਲੈ ਕੇ ਪੰਜਾਹ ਹਜ਼ਾਰ ਤੱਕ। ਜਿੱਦਾਂ ਆਪਣੇ ਫੜੀਆਂ ਵਾਲੇ ਹੋ ਗਏ, ਉਹਨਾਂ ਨੂੰ ਬੇਰ ਜਿੱਦਾਂ ਮਤਲਬ ਆਪਣਾ ਕੰਮ ਕਾਰ ਚਲਾ ਰਹੇ ਨੇ, ਉਹਨੂੰ ਵਧਾਉਣ ਵਾਸਤੇ ਵੀ ਅੱਗੇ ਆਪਣਾ ਉਹਨਾਂ ਦਾ ਵਾਧਾ ਹੋ ਜਾਵੇ। ਤੇ ਜਿੱਦਾਂ ਹੁਣ ਉਹਨਾਂ ਦੇ ਲੋਨ ਵੀ ਹੋ ਰਹੇ ਆ ਜਿਨ੍ਹਾਂ ਦੇ ਗਾਡਰ ਵਾਲੇ ਨੇ, ਮੀਂਹ ਮੂੰਹ ਆਉਣ ਤੇ ਉਹਨਾਂ ਨੂੰ ਦਿੱਕਤ ਆਉਂਦੀ ਆ, ਠੀਕ ਹੈ। ਮਤਲਬ ਹੁਣ ਜਿੱਦਾਂ ਠੰਡ ਚੱਲ ਰਹੀ ਹੈ, ਧੁੰਦ ਦੇ ਧੁੰਦ ਦਾ ਸਾਰਾ ਪ੍ਰੋਸੀਜਰ ਆ, ਸੋ ਉਹਦੇ ਕਰਕੇ ਮਤਲਬ ਆਪਣਾ ਲੋਨ ਜਿੱਦਾਂ ਉਹਨਾਂ ਨੂੰ ਸੁਰੱਖਿਆ ਹੋਵੇ, ਉਹਨਾਂ ਦੀ ਘਰ ਘੁਰ ਬਣਾਉਣ ਵਾਸਤੇ ਦਿੱਤੇ ਜਾ ਰਹੇ ਨੇ।
ਹਾਂਜੀ, ਅੱਜ ਜਿਹੜੀ ਸ਼੍ਰੀ ਨਰਿੰਦਰ ਮੋਦੀ ਜੀ ਵੱਲੋਂ ਵੈਨ ਲਗਾਈ ਗਈ ਹੈ ਇੱਥੇ, ਕਿਹੜੀਆਂ ਸਕੀਮਾਂ ਤੇ ਕਿਹੜੀਆਂ ਸਹੂਲਤਾਂ ਦਿੱਤੀਆਂ ਜਾ ਰਹੀਆਂ?
ਇਸ ਨਰਿੰਦਰ ਮੋਦੀ ਜੀ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਉਹਨਾਂ ਨੇ ਆਪਣੀ ਇਸ 'ਤੇ ਵੈਨ ਭੇਜੀ। ਇਸ ਕਰਕੇ ਇੱਥੇ ਦਸ ਹਜ਼ਾਰ ਦਾ ਲੋਨ ਪਾਸ ਕੀਤਾ ਜਾਂਦਾ, ਦਸ ਹਜ਼ਾਰ ਤੋਂ ਲੈ ਕੇ ਪੰਜਾਹ ਹਜ਼ਾਰ ਤੱਕ ਰੇਹੜੀ ਫੜੀਆਂ ਵਾਸਤੇ, ਗਾਡਰ ਵਾਲਿਆਂ ਦੀ ਸਕੀਮ ਆ ਔਰ ਆਯੁਸ਼ਮਾਨ ਕਾਰਡ ਦੀ ਸਕੀਮ ਸੀਗੀ, ਬਾਕੀ ਫ੍ਰੀ ਸਿਲੰਡਰ ਵਾਲੀ ਸਕੀਮ ਸੀ।
ਜਿਹੜੇ ਸਿਲੰਡਰ ਭਰੇ ਜਾਂਦੇ, ਤੁਹਾਡਾ ਦਫ਼ਤਰ ਕਿਹੜੀ ਜਗ੍ਹਾ?
ਅਮਰ।